ਇੱਥੇ ਕੌਣ ਕਿਸੇ ਦਾ ਕਰਦਾ ਏ, ਸਭ ਦਾ ਸੌਖਾ ਸਰਦਾ ਏ। ਮਤਲਬ ਦੀ ਰਹਿ ਗਈ ਦੁਨੀਆ, ਨਾ ਕੋਈ ਕਿਸੇ ਬਿਨ ਮਰਦਾ ਏ। ਮਤਲਬ ਦੀ ਰਹਿ ਗਈ ਦੁਨੀਆ, ਨਾ ਕਿਸੇ ਬਿਨ ਕੋਈ ਮਰਦਾ ਏ। ਹਰ ਪਲ ਨਿੰਦਣ ਵਾਲੇ ਕਹਿ ਦਿੰਦੇ, ਅਸੀਂ ਹਾਂ ਤੇਰੇ ਨਾਲ। ਮੂੰਹੋਂ ਮਾਰਦੇ ਮਿੱਠੀਆਂ, ਪਿੱਠ ਪਿੱਛੇ ਗੱਲ ਕੱਢਦੇ ਗਾਲ। ਮੂੰਹੋਂ ਮਾਰਦੇ ਮਿੱਠੀਆਂ, ਪਿੱਠ ਪਿੱਛੇ ਕੱਢਦੇ ਗਾਲ। ਕੌਣ ਆਪਣਾ ਕੌਣ ਪਰਾਇਆ, ਕੌਣ ਆਪਣਾ ਕੌਣ ਪਰਾਇਆ, ਦੱਸਦਾ ਮਾੜਾ ਟਾਈਮ। ਵਕਤ ਪਏ ਤੇ ਨਾਲ ਖੜ ਜਾਣਗੇ, ਇੱਕੋ ਹੁੰਦਾ ਵਹਿਮ। ਵਕਤ ਪੈਣ ਤੇ ਨਾਲ ਖੜ ਜਾਣਗੇ, ਬਸ ਇੱਕੋ ਹੀ ਹੁੰਦਾ ਵਹਿਮ। ਕਿੰਨਾ ਮਰਜ਼ੀ ਦੁੱਧ ਪਿਲਾ ਲਓ, ਕਿੰਨਾ ਮਰਜ਼ੀ ਦੁੱਧ ਪਿਲਾ ਲਓ, ਸੱਪ ਤਾਂ ਡੰਗ ਮਾਰਦਾ ਹੀ ਹੁੰਦਾ। ਆਪਣਾ ਹੀ ਦਿੰਦਾ ਚੰਗੀ ਮੌਤ ਸੰਗੋ ਸਗੋਂ, ਬੇਗਾਨਾ ਤਾਂ ਵਿਗਾੜਦਾ ਹੀ ਹੁੰਦਾ। ਕੰਮਾਂ ਕਾਰਾਂ ਵਿੱਚ ਪੈ ਗਏ ਸਾਰੇ, ਕੰਮਾਂ ਕਾਰਾਂ ਵਿੱਚ ਪੈ ਗਏ ਸਾਰੇ, ਕਿਤਾਬਾਂ ਕੋਈ ਨਾ ਪੜ੍ਹਦਾ। ਜਿੱਥੇ ਪੜ੍ਹਾਈ ਤੇਰੇ ਨਾਲ ਖੜ ਜੂ, ਉੱਥੇ ਕੋਈ ਬੰਦਾ ਦੂਜਾ ਨਹੀਂ ਖੜਦਾ। ਸਾਰੀ ਉਮਰ ਤੇਰੇ ਨਾਲ ਚੱਲੂੰ, ਜਿੱਥੇ ਮਰਜ਼ੀ ਨਾਲ ਖੜਾ ਲਈਂ। ਅਨਪੜ੍ਹ ਨੂੰ ਨਾ ਮਿਲੇ ਨੌਕਰੀ, ਕਿੰਨੀਆਂ ਮਰਜ਼ੀ ਸਿਫਾਰਸ਼ਾਂ ਪਵਾ ਲਈਂ। ਚਲਾਕ ਬਣਨਾ ਤੂੰ ਸਿੱਖ ਦੁਨੀਆ ਤੋਂ, ਨਾ ਟਾਈਮ ਭੋਲੇ ਬੰਦੇ ਦਾ। ਚਲਾਕ ਬਣਨਾ ਤੂੰ ਸਿੱਖ ਦੁਨੀਆ ਤੋਂ, ਨਾ ਟਾਈਮ ਭੋਲੇ ਬੰਦੇ ਦਾ। ਬਚ ਕੇ ਚੱਲ ਸੰਧੂਆ, ਕਦੋਂ ਵੀ ਵੱਜ ਸਕਦਾ ਹੈ, ਪਤਾ ਨਹੀਂ ਹੁੰਦਾ ਦਾਤੀਆਂ ਦੇ ਦੰਦੇ ਦਾ, ਪਤਾ ਨਹੀਂ ਹੁੰਦਾ ਦਾਤੀਆਂ ਦੇ ਦੰਦੇ ਦਾ। ਸ਼ੁਕਰੀਆ, ਮਿਹਰਬਾਨੀ।